ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਪਟਿਆਲਾ ਰਾਜਨਗਰ ਦੇ ਨਿਵਾਸੀ।
ਨਾਲੇ ਦਾ ਸਾਡਾ ਇਸ਼ੂ ਹੈਗਾ ਸੀ, ਇਹ 200-300 ਮੀਟਰ ਦਾ ਨਾਲਾ ਹੈਗਾ ਜਿਹੜਾ ਕਵਰ ਨਹੀਂ ਕੀਤਾ ਉਹਨਾਂ ਨੇ। ਸਰ, ਇੱਥੇ ਮਰੇ ਹੋਏ ਡੰਗਰ ਜਾਨਵਰ ਰਾਤ ਨੂੰ ਸਾਰੇ ਆ ਜਾਂਦੇ ਆ, ਖਾਣਾ ਪੀਣਾ ਦੁੱਭਰ ਹੋਇਆ ਪਿਆ।
ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ। ਖੁੱਲਾ ਨਾਲਾ ਦੇ ਰਿਹਾ ਹੈ ਹਾਦਸਿਆਂ ਨੂੰ ਸੱਦਾ।
ਕਿਸੇ ਟਾਈਮ ਪਤਾ ਵੀ ਨਹੀਂ ਲੱਗਦਾ ਹੈਗਾ ਬੱਚੇ ਕਹਾਂ ਜਾ ਰਹੇ ਹੈ ਪਾਣੀ 'ਚ ਔਰ ਕਹਾਂ ਨਿਕਲ ਰਹੇ ਹੈ। ਪਾਣੀ ਵੱਧਦਾ ਹੈਗਾ, ਮਰੇ ਹੋਏ ਜਾਨਵਰ ਜੂਨਵਰ ਸਾਰੇ ਇਸੀ 'ਚ ਆ ਰਹੇ ਨੇ, ਜਿਹਦੇ ਕਰਕੇ ਜੀ ਹੈਜਾ ਵਗੈਰਾ ਬਹੁਤ ਹੀ, ਡੇਂਗੂ, ਇਹ ਸਾਰੀ ਚੀਜ਼ਾਂ ਦੀ ਪ੍ਰੋਬਲਮ ਸਭ ਤੋਂ ਵੱਡੀ ਆ ਰਹੀ ਹੈ ਜੀ।
ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ। ਇਲਾਕਾ ਵਾਸੀ ਹੋ ਰਹੇ ਨੇ ਭਿਆਨਕ ਬਿਮਾਰੀਆਂ ਦੇ ਸ਼ਿਕਾਰ।
ਇੱਕ ਮੈਂ ਪਿੱਛੇ ਜਿਹੇ ਇੱਕ ਬੱਚਾ ਜਿਹਾ ਵੀ ਰੁੜਦਾ ਆ ਰਿਹਾ ਸੀ ਤੇ ਉਹ ਨਾ ਕੁੱਤੇ ਨੇ ਬੱਚੇ ਨੂੰ ਮੂੰਹ 'ਚ ਪਾਇਆ ਹੋਇਆ ਸੀ।
ਮੁਹੱਲਾ ਵਾਸੀਆਂ ਦਾ ਇਲਜ਼ਾਮ ਕਿ ਠੇਕੇਦਾਰਾਂ ਨੇ ਵਿੱਚੇ ਛੱਡਿਆ ਕੰਮ।
ਬੜੇ ਮਿੰਨਤਾਂ ਕਰ ਲੀਆਂ, ਨਗਰ ਨਿਗਮ 'ਚ ਚੱਕਰ ਮਾਰਿਆ ਏ, ਬਹੁਤ ਬੰਦੇ ਆ ਕੇ ਦੇਖ ਕੇ ਚਲੇ ਗਏ, ਐਮਐਲਏ ਸਾਹਿਬ ਦੀ ਨਿਗਾਹ 'ਚ ਵੀ ਅਸੀਂ ਪਾਇਆ, ਪਰ ਸਰ ਇਹਦਾ ਕੁਝ ਵੀ ਨਹੀਂ ਹੋਇਆ।
ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ। ਕਿਹਾ ਕਿ ਠੇਕੇਦਾਰਾਂ ਨੇ ਸੁੱਟੀ ਇੱਕ ਦੂਜੇ ਤੇ ਜ਼ਿੰਮੇਵਾਰੀ ਤੇ ਖਮਿਆਜ਼ਾ ਭੁਗਤ ਰਹੇ ਨੇ ਲੋਕ।
ਸਮੱਸਿਆ ਸਰ ਦੇਖੋ, ਬੱਚਿਆਂ ਦੀ ਸਮੱਸਿਆ, ਬੱਚਾ ਕੋਈ ਗਿਰ ਜੇ ਅੱਗੇ ਲੱਭਣਾ ਨਹੀਂ ਕਿੱਥੇ ਜਾਊਗਾ ਜੀ, ਸਾਰਾ ਕਵਰ ਅੱਗੇ।
ਪਟਿਆਲਾ ਨਗਰ ਨਿਗਮ ਦੇ ਮੇਅਰ ਕੁੰਦਨ ਗੋਗੀਆ ਨੇ ਕਿਹਾ, ਇਸ ਮਾਮਲੇ ਦੀ ਜਾਂਚ ਕਰਾਈ ਜਾਏਗੀ, ਜੇਕਰ ਕਿਸੇ ਅਧਿਕਾਰੀ ਜਾਂ ਕਰਮਚਾਰੀ ਦੀ ਲਾਪਰਵਾਹੀ ਪਾਈ ਗਈ ਤਾਂ ਹੋਵੇਗੀ ਸਖਤ ਕਾਰਵਾਈ।
ਇੱਥੇ ਸਰ ਕੋਈ ਸੁਣਦਾ ਹੀ ਨਹੀਂ। 50 ਚੱਕਰ ਕਮੇਟੀ ਦੇ ਮਾਰਿਆ ਏ। ਪਹਿਲਾਂ ਕਮੇਟੀ ਵਾਲੇ ਕਹਿੰਦੇ ਸਾਡੇ ਅੰਡਰ ਨਹੀਂ ਆਂਦਾ, ਨਾਭਾ ਰੋਡ ਭੇਜਤਾ ਸਾਨੂੰ, ਅਸੀਂ ਨਾਭਾ ਰੋਡ ਗਏ, ਉੱਥੇ ਵਾਲੇ ਬੰਦੇ ਆਏ, ਉਹ ਫਿਰ ਬਾਅਦ ਚੋਂ ਕਹਿੰਦੇ ਸਾਡੇ ਅੰਡਰ ਨਹੀਂ ਆਂਦਾ। ਫਿਰ ਅਸੀਂ ਆਮ ਬੰਦਾ ਕਿੱਥੇ ਜਾਵੇ ਸਰ? ਇਹ ਵੀ ਸਰ ਲਾਸਟ ਕੋਸ਼ਿਸ਼ ਹੈ, ਤੁਸੀਂ ਆਏ ਹੋ ਤਾਂ ਸਾਨੂੰ ਸ਼ਾਇਦ ਸਰਕਾਰ ਸੁਣ ਲਵੇ ਸਾਡੀ ਗੱਲ।
ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਸਮੀਤ ਸਿੰਘ। ਤਸਵੀਰਾਂ ਜੋ ਇਸ ਵੇਲੇ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਪਟਿਆਲਾ ਦੇ ਰਾਜਨਗਰ ਇਲਾਕੇ ਦੀਆਂ ਨੇ। ਦੱਸ ਦਈਏ ਕਿ ਰਾਜਨਗਰ ਜਿਹੜਾ ਹੈ ਪੁਰਾਣੀ ਸਬਜ਼ੀ ਮੰਡੀ ਦੇ ਨਜ਼ਦੀਕ ਸਥਿਤ ਹੈ, ਜਿੱਥੋਂ ਦੇ ਇਲਾਕਾ ਵਾਸੀ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹੋ ਰਹੇ ਨੇ। ਕਾਰਨ ਇਹ ਹੈ ਕਿ ਇਸ ਜਗ੍ਹਾ ਦੇ ਉੱਤੇ ਕਰੀਬ 250 ਫੁੱਟ ਦਾ ਜੋ ਨਾਲਾ ਹੈ, ਉਹ ਨਾਲੇ ਨੂੰ ਛੱਤਿਆ ਨਹੀਂ ਗਿਆ, ਉਸ ਨੂੰ ਕਵਰ ਨਹੀਂ ਕੀਤਾ ਗਿਆ, ਜਿਸ ਦੇ ਕਾਰਨ ਬਦਬੂ ਅਤੇ ਗੰਦਾ ਪਾਣੀ ਲੋਕਾਂ ਦਾ ਜੀਣਾ ਮੁਹਾਲ ਕਰ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਰਾਜਨਗਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮੁਹੱਲਾ ਵਾਸੀ ਬੇਹੱਦ ਪਰੇਸ਼ਾਨ ਨੇ, ਕਿਉਂਕਿ ਗੰਦਾ ਪਾਣੀ ਆਉਣ ਦੇ ਨਾਲ ਜਿਹੜਾ ਹੈ ਇਲਾਕੇ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ, ਲੋਕਾਂ ਦੇ ਘਰਾਂ ਦੀਆਂ ਜਿਹੜੀਆਂ ਨੀਹਾਂ ਨੇ ਉਹ ਕਮਜ਼ੋਰ ਹੋ ਰਹੀਆਂ ਨੇ। ਇਸ ਤੋਂ ਇਲਾਵਾ ਇਹ ਖੁੱਲਾ ਨਾਲਾ ਬੱਚਿਆਂ ਦੇ ਲਈ ਵੀ ਜਿਹੜਾ ਖਤਰਨਾਕ ਸਾਬਿਤ ਹੋ ਰਿਹਾ। ਕਈ ਬੱਚੇ ਜਿਹੜੇ ਨੇ ਇਸ ਦੇ ਵਿੱਚ ਡਿੱਗ ਚੁੱਕੇ ਨੇ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਸਮੇਂ ਸਿਰ ਬੱਚਿਆਂ ਨੂੰ ਜਿਹੜਾ ਹੈ ਉਹ ਬਚਾ ਲਿਆ ਗਿਆ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਕਰੀਬ 4 ਤੋਂ 5 ਸਾਲ ਪਹਿਲਾਂ ਇਸ ਥਾਂ ਦੇ ਉੱਤੇ ਨਾਲੇ ਨੂੰ ਢੱਕਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਠੇਕੇਦਾਰਾਂ ਨੇ 250 ਫੁੱਟ ਦਾ ਜਿਹੜਾ ਇਲਾਕਾ ਹੈ, ਇਹ 250 ਫੁੱਟ ਦਾ ਜੋ ਨਾਲਾ ਹੈ, ਉਸ ਨੂੰ ਬਿਨਾਂ ਕਵਰ ਕੀਤੇ ਛੱਡ ਦਿੱਤਾ, ਜਿਸ ਦੇ ਨਾਲ ਕਰੀਬ 10 ਦੇ ਕਰੀਬ ਘਰ ਜਿਹੜੇ ਨੇ ਉਹ ਪ੍ਰਭਾਵਿਤ ਹੋ ਰਹੇ ਨੇ। ਘਰਾਂ ਦੀਆਂ ਨੀਹਾਂ ਜਿਹੜੀਆਂ ਨੇ ਕਮਜ਼ੋਰ ਹੋ ਰਹੀਆਂ ਨੇ। ਲੋਕਾਂ ਨੇ ਇਲਜ਼ਾਮ ਲਗਾਇਆ ਕਿ ਇਸ ਸੰਬੰਧੀ ਉਹਨਾਂ ਵੱਲੋਂ ਨਗਰ ਨਿਗਮ ਤੱਕ ਵੀ ਪਹੁੰਚ ਕੀਤੀ ਗਈ ਸੀ, ਪਰ ਇਸ ਮਾਮਲੇ ਦੇ ਵਿੱਚ ਕੋਈ ਹੱਲ ਨਹੀਂ ਨਿਕਲਿਆ। ਇਸ ਮਾਮਲੇ ਸੰਬੰਧੀ ਜਦੋਂ ਨਗਰ ਨਿਗਮ ਦੇ ਕਮਿਸ਼ਨਰ ਜਿਹੜੇ ਨੇ IAS Paramvir Singh, ਉਹਨਾਂ ਦੇ ਨਾਲ A1 media ਦੀ ਟੀਮ ਵੱਲੋਂ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਤੁਸੀਂ ਲੋਕਾਂ ਦੀ ਸਮੱਸਿਆ ਜਿਹੜੀ ਹੈ ਉਹ ਜਾਗਰੂਕ ਕਰੋ, ਔਰ ਇਸ ਖਬਰ ਦੇ ਨਸ਼ਰ ਹੋਣ ਤੋਂ ਬਾਅਦ ਉਹਨਾਂ ਵੱਲੋਂ ਫੈਕਟਸ ਦੀ ਜਿਹੜੀ ਹੈ ਉਹ ਜਾਂਚ ਕੀਤੀ ਜਾਏਗੀ ਔਰ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਨਾਲਾ ਖੁੱਲਾ ਹੋਣ ਕਰਕੇ ਕਈ ਲੋਕ ਇੱਥੇ ਜਿਹੜੇ ਨੇ ਮਰੇ ਹੋਏ ਜਾਨਵਰ ਸਿੱਟ ਜਾਂਦੇ ਨੇ, ਜਿਸ ਦੇ ਨਾਲ ਇਲਾਕੇ ਦੇ ਵਿੱਚ ਬਦਬੂ ਫੈਲ ਜਾਂਦੀ ਹੈ ਔਰ ਬਰਸਾਤਾਂ ਦੇ ਮੌਸਮ ਦੇ ਵਿੱਚ ਇੱਥੇ ਆਲਮ ਇਹ ਹੁੰਦਾ ਹੈ ਕਿ ਗੰਦੇ ਪਾਣੀ ਦੇ ਨਾਲ ਜਿਹੜਾ ਹੈ ਸੀਵਰੇਜ ਦਾ ਪਾਣੀ ਵੀ ਜਿਹੜਾ ਹੈ ਉਹ ਘਰਾਂ ਤੱਕ ਪਹੁੰਚਦਾ ਹੈ, ਘਰਾਂ ਦੀਆਂ ਟੂਟੀਆਂ ਤੱਕ ਪਹੁੰਚ ਜਾਂਦਾ ਹੈ, ਜਿਸ ਦੇ ਨਾਲ ਇੱਥੇ ਆਏ ਵਾਰ ਜਿਹੜਾ ਉਹ ਡਾਇਰੀਆ ਫੈਲਦਾ ਹੈ। ਲੋਕਾਂ ਨੇ ਕਿਹਾ ਲੰਘੇ ਸਾਲਾਂ ਦੇ ਵਿੱਚ ਵੀ ਜਿਹੜਾ ਹੈ ਇੱਕ 5 ਸਾਲ ਦੇ ਬੱਚੇ ਦੀ ਜਿਹੜੀ ਹੈ ਇੱਥੇ ਡਾਇਰੀਆ ਦੇ ਨਾਲ ਮੌਤ ਹੋ ਚੁੱਕੀ ਹੈ। ਆਓ ਸੁਣਦੇ ਹਾਂ ਇਲਾਕਾ ਵਾਸੀਆਂ ਦਾ ਇਸ ਮਾਮਲੇ ਤੇ ਹੋਰ ਕੀ ਕੁਝ ਕਹਿਣਾ ਹੈ।
ਭਾਜੀ, ਕੀ ਨਾਮ ਹੈ ਔਰ ਕਿਸ ਇਲਾਕੇ ਦੇ ਵਿੱਚ ਰਹਿੰਦੇ ਹੋ ਔਰ ਕੀ ਸਮੱਸਿਆ ਆ ਰਹੀ ਹੈ?
ਭਾਜੀ, ਮੇਰਾ ਨਾਮ ਖੇਮਕਰਨ ਹੈ, ਮੈਂ ਰਾਜ ਕਲੋਨੀ 'ਚ ਰਹਿੰਦਾ, 7 ਨੰਬਰ ਮੇਰਾ ਘਰ ਹੈ। ਇਹ ਭਾਜੀ ਇਹ ਨਾਲੇ ਦਾ ਸਾਡਾ ਇਸ਼ੂ ਹੈਗਾ ਸੀ। ਇਹ 200 300 ਮੀਟਰ ਦਾ ਨਾਲਾ ਹੈਗਾ ਜਿਹੜਾ ਕਵਰ ਨਹੀਂ ਕੀਤਾ ਉਹਨਾਂ ਨੇ। ਤੇ ਸਰ ਇੱਥੇ ਮਰੇ ਹੋਏ ਡੰਗਰ ਜਾਨਵਰ ਰਾਤ ਨੂੰ ਸਾਰੇ ਆ ਜਾਂਦੇ ਆ, ਖਾਣਾ ਪੀਣਾ ਦੁੱਭਰ ਹੋਇਆ ਪਿਆ। ਬੜੇ ਮਿੰਨਤਾਂ ਕਰ ਲੀਆਂ, ਨਗਰ ਨਿਗਮ 'ਚ ਚੱਕਰ ਮਾਰਿਆ ਏ, ਬਹੁਤ ਬੰਦੇ ਆ ਕੇ ਦੇਖ ਕੇ ਚਲੇ ਗਏ, ਐਮਐਲਏ ਸਾਹਿਬ ਦੀ ਨਿਗਾਹ 'ਚ ਵੀ ਅਸੀਂ ਪਾਇਆ, ਪਰ ਸਰ ਇਹਦਾ ਕੁਝ ਵੀ ਨਹੀਂ ਹੋਇਆ ਹੱਲ। ਇੱਧਰ ਵਾਲਾ ਠੇਕੇਦਾਰ ਕਹਿੰਦਾ ਸੀ ਉਹ ਕਰੇਗਾ, ਉਹ ਵਾਲਾ ਕਹਿੰਦਾ ਉਹ ਕਰੇਗਾ। ਇੱਥੇ ਤਿੰਨ ਠੇਕੇਦਾਰ ਹੈ ਸਰ, ਪਤਾ ਨਹੀਂ, I don't know ਕੌਣ ਹੈ। ਤੇ ਸਰ ਸਾਰਾ ਮਹੱਲਾ ਤੁਹਾਡੇ ਸਾਹਮਣੇ ਹੈ, ਸਭ ਪਰੇਸ਼ਾਨ ਹੈ ਸਰ, ਕੋਈ ਹੱਲ ਨਹੀਂ ਹੋਇਆ ਹਾਲੇ।
ਬੱਚਿਆਂ ਨੂੰ ਲੈ ਕੇ ਕਿੰਨਾ ਕੁ ਰਿਸਕ ਹੈ ਔਰ ਕਦੋਂ ਇਹ ਬਣਿਆ ਸੀ ਔਰ ਕਦੋਂ ਤੋਂ ਪੈਂਡਿੰਗ ਹੈ?
4-1 ਸਾਲ ਹੋ ਗਏ ਸਰ, 4-5 ਸਾਲ ਹੋ ਗਏ ਇਹਨੂੰ ਬਣੇ ਨੂੰ। ਤੇ ਦੋ ਵਾਰੀ ਤਾਂ ਮੇਰਾ ਬੱਚਾ ਡਿੱਗ ਗਿਆ ਸਾਈਕਲ ਤੋਂ। ਇਸ ਤੋਂ ਪਹਿਲਾਂ ਵੀ ਮੇਰੇ ਖਿਆਲ ਇਹੀ ਨਾਲਾ ਜਿਹੜਾ ਅਨਾਰਦਾਨਾ ਚੌਂਕ, ਕੜਾਹ ਵਾਲੇ ਚੌਂਕ ਵੱਲ ਦੀ ਆ ਰਿਹਾ ਹੈ, ਉੱਥੇ ਵੀ ਦੋ ਬੱਚਿਆਂ ਦੀ ਵਾਰਦਾਤ ਹੋਈ ਸੀ, ਦੋ ਬੱਚੇ ਉੱਥੇ ਡੁੱਬ ਕੇ ਮਰੇ ਸੀ। ਫਿਰ ਉਹਨਾਂ ਨੇ ਲੋਹੇ ਦਾ ਉਹ ਲਾਇਆ ਸੀ। ਇੱਥੇ ਸਰ ਕੋਈ ਸੁਣਦਾ ਹੀ ਨਹੀਂ, 50 ਚੱਕਰ ਕਮੇਟੀ ਦੇ ਮਾਰਿਆ ਏ। ਪਹਿਲਾਂ ਕਮੇਟੀ ਵਾਲੇ ਕਹਿੰਦੇ ਸਾਡੇ ਅੰਡਰ ਨਹੀਂ ਆਂਦਾ, ਨਾਭਾ ਰੋਡ ਭੇਜਤਾ ਸਾਨੂੰ, ਅਸੀਂ ਨਾਭਾ ਰੋਡ ਗਏ, ਉੱਥੇ ਵਾਲੇ ਬੰਦੇ ਆਏ, ਉਹ ਫਿਰ ਬਾਅਦ ਚੋਂ ਕਹਿੰਦੇ ਸਾਡੇ ਅੰਡਰ ਨਹੀਂ ਆਂਦਾ। ਫਿਰ ਅਸੀਂ ਆਮ ਬੰਦਾ ਕਿੱਥੇ ਜਾਵੇ ਸਰ? ਇਹ ਵੀ ਸਰ ਲਾਸਟ ਕੋਸ਼ਿਸ਼ ਹੈ, ਤੁਸੀਂ ਆਏ ਹੋ ਤਾਂ ਸਾਨੂੰ ਸ਼ਾਇਦ ਸਰਕਾਰ ਸੁਣ ਲਵੇ ਸਾਡੀ ਗੱਲ।
ਘਰਾਂ ਨੂੰ ਕਿੰਨਾ ਕੁ ਨੁਕਸਾਨ ਹੋਇਆ? ਜਿਹੜੇ ਘਰਾਂ 'ਚ ਇਕਵਿਪਮੈਂਟ ਡਿਵਾਈਸ ਲੱਗੇ ਹੋਏ, ਕਿੰਨਾ ਕੁ ਨੁਕਸਾਨ ਹੁੰਦਾ ਇਹਦੇ ਨਾਲ?
ਸਰ ਹਰ ਕੋਈ ਡਿਵਾਈਸ, ਟੀਵੀ ਹੋ ਗਿਆ, ਫਰਿੱਜ ਹੋ ਗਿਆ, ਈਵਨ then ਮੇਰੇ ਕਾਰ ਦਾ ਏਸੀ ਵੀ 2 ਸਾਲ, ਟੀਵੀ 6 ਮਹੀਨੇ, ਫਰਿੱਜ 1 ਸਾਲ। ਇਹ ਘਰ ਸਰ ਮੈਂ ਆਪਣਾ ਦੁਬਾਰਾ ਨਵਾਂ ਪਾਇਆ ਸਰ, ਟੁੱਟ ਗਿਆ, ਟੁੱਟ ਰਿਹਾ ਸੀ, ਫਿਰ ਜੈਕ ਲਵਾ ਕੇ ਚੁਕਾ ਕੇ ਫਿਰ ਲਵਾ ਕੇ ਫਿਰ ਕਰਿਆ ਸਰ। ਸਰਕਾਰ ਨੂੰ ਮਿੰਨਤਾਂ ਕਰੋ ਸਰ, ਜਾ ਕੇ ਗੱਲ ਕਰੋ, ਕੋਈ ਸੁਣਦਾ ਹੀ ਨਹੀਂ ਸਰ। ਕਹਿ ਦਿੰਦੇ ਆ ਕਰਾਂਗੇ ਕਰਾਂਗੇ ਕਰਾਂਗੇ, ਕੋਈ ਨਹੀਂ ਸੁਣਦਾ ਸਰ। ਘੱਟੋ ਘੱਟ 500 ਬੰਦੇ ਇਫੈਕਟਡ ਹੈ ਸਰ।
ਸਰ।
ਕੀ ਨਾਮ ਹੈ ਜੀ, ਕਿੱਥੇ ਰਹਿੰਦੇ ਹੋ ਤੁਸੀਂ?
ਜੀ, ਮੇਰਾ ਨਾਮ ਸੁਮਨ ਵਰਮਾ ਹੈਗਾ, ਇਸੀ ਰਾਜ ਕਲੋਨੀ ਹਾਊਸ ਨੰਬਰ 3 ਤੋਂ ਮੈਂ।
ਕੀ ਕੁਝ ਸਮੱਸਿਆ ਆ ਰਹੀ ਹੈ, ਜਿਹੜਾ ਨਾਲਾ ਕਵਰ ਨਹੀਂ ਹੈਗਾ, ਕਿੰਨਾ ਕੁ ਰਿਸਕ ਹੈ ਬੱਚਿਆਂ ਨੂੰ?
ਦੇਖੋ ਜੀ, ਬੱਚਿਆਂ ਨੂੰ ਤਾਂ ਸਭ ਤੋਂ ਵੱਡੀ ਪ੍ਰੋਬਲਮ ਹੀ ਬੱਚਿਆਂ ਦੀ ਹੈ। ਤੁਸੀਂ ਆਪ ਦੇਖੋ, ਉਰੇ ਸ਼ਹਿਰਦਾਰੀ ਵਿੱਚ ਖੇਡਣ ਖੁੱਡਣ ਦੀ ਤਾਂ ਕੋਈ ਚੀਜ਼ ਹੈ ਨਹੀਂ। ਗਲੀਆਂ ਵਿੱਚ ਜਹਾਂ ਆਏ ਜੀ ਥਰਡ ਨਾਲੇ ਵਿੱਚ ਜਾ ਰਹੇ ਹੈ। ਕਿਸੇ ਟਾਈਮ ਪਤਾ ਵੀ ਨਹੀਂ ਲੱਗਦਾ ਹੈਗਾ ਬੱਚੇ ਕਹਾਂ ਜਾ ਰਹੇ ਹੈ ਪਾਣੀ 'ਚ ਔਰ ਕਹਾਂ ਨਿਕਲ ਰਹੇ ਹੈ। ਛੋਟੇ ਬੱਚੇ ਆ, ਉਹਨਾਂ ਦੀ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਹੈ। ਦੂਸਰੀ ਜੀ ਹੈਗੀ ਸਾਡੀ ਇਲੈਕਟ੍ਰੀਕਲ ਚੀਜ਼ਾਂ ਦੀ, ਜਿਹੜੀ ਫਰਿੱਜ, ਮਸ਼ੀਨ, ਹੋਰ ਵੀ ਕਾਫੀ ਚੀਜ਼ਾਂ ਹੈਗੀਆਂ ਜਿਹੜੀ ਇਸ ਨਾਲੇ ਕਰਕੇ ਹੀ ਖਰਾਬ ਹੋ ਰਹੀਆਂ ਨੇ।
ਸਿਹਤ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਨੇ ਜਦੋਂ ਪਾਣੀ ਵੱਧਦਾ ਇਹਦੇ 'ਚ?
ਹਾਂਜੀ, ਜਦੋਂ ਜੀ ਦੇਖੋ ਪਾਣੀ ਵੱਧਦਾ ਹੈਗਾ, ਮਰੇ ਹੋਏ ਜਾਨਵਰ ਜੂਨਵਰ ਸਾਰੇ ਇਸੀ 'ਚ ਆ ਰਹੇ ਨੇ, ਜਿਹਦੇ ਕਰਕੇ ਜੀ ਹੈਜਾ ਵਗੈਰਾ ਬਹੁਤ ਹੀ ਡੇਂਗੂ, ਇਹ ਸਾਰੀ ਚੀਜ਼ਾਂ ਦੀ ਪ੍ਰੋਬਲਮ ਸਭ ਤੋਂ ਵੱਡੀ ਆ ਰਹੀ ਹੈ ਜੀ।
ਡੇਂਗੂ ਹੈਜਾ ਸਾਰੀ ਆਉਂਦੀ ਹੈ ਬਿਮਾਰੀ।
ਦੇਖੋ ਜੀ,
ਕਈ ਵਾਰੀ ਇਦਾਂ ਹੁੰਦਾ ਜਿਵੇਂ ਸਰ ਸੀਵਰੇਜ ਦੇ ਪਾਈਪ ਹੈ, ਸੀਵਰੇਜ ਦੇ ਪਾਈਪ ਨਾਲ ਜੁੜ ਜਾਂਦੇ ਆ ਤਾਂ ਡਾਇਰੀਆ ਕਾਫੀ।
ਬਹਿ ਜਾਂਦਾ ਪਾਣੀ ਜੀ।
ਪਿੱਛੇ ਜੀ ਇੱਥੇ 5 ਸਾਲ ਪਹਿਲਾਂ ਡੈਥ ਹੋਈ ਹੈ, ਮੁੰਡੇ ਨੇ ਪਾਣੀ ਪੀਤਾ ਟੂਟੀ ਚੋਂ, ਡਾਇਰੀਆ ਹੋਇਆ, ਖਤਮ ਹੋ ਗਿਆ, ਯੰਗ ਮੁੰਡਾ ਸੀ।
ਇਹ ਬਿਮਾਰੀ ਜੀ ਦੇਖੋ ਉਰੇ ਨਾਰਮਲ ਚੱਲ ਰਹੀ ਹੈ ਜੀ। ਜਿੰਨਾ ਅਸੀਂ ਕਾਰਪੋਰੇਸ਼ਨ ਵਗੈਰਾ 'ਚ ਸਭ ਤੇ ਅਸੀਂ ਕੰਪਲੀਟ ਕਰੀ ਹੋਈ ਹੈ, ਪਰ ਹਜੇ ਤੱਕ ਤਾਂ ਦੇਖੋ ਜੀ ਕੋਈ ਉਹ ਰਿਜ਼ਲਟ ਨਿਕਲਿਆ ਨਹੀਂ ਇਸਕਾ।
ਮੈਂ ਤੁਹਾਨੂੰ ਬਾਹਰੋਂ ਵੀ ਦਿਖਾ ਦਿੰਦਾ।
ਮੈਂ ਇੱਥੇ ਨਾਲ ਹੀ ਰਹਿੰਦਾ ਜੀ, ਨਾਲ ਹੀ ਘਰ ਹੈ ਆਪਣਾ ਜੀ। ਸਰ, ਇਹਦੀ ਬਹੁਤ ਬੜੀ ਸਮੱਸਿਆ ਜੀ। ਸਿਰਫ 4-5 ਘਰ ਰਹਿ ਗਏ, ਬਾਕੀ ਸਾਰਾ ਬੰਦ ਹੋ ਚੁੱਕਿਆ ਪਿੱਛੇ ਤੱਕ। ਇਹ 4-5 ਘਰ ਨੇ ਜਿਹੜੇ ਬੰਦ ਨਹੀਂ ਹੋਏ ਸਰ। ਇਸ ਤਾਂ ਚਾਹੁੰਦੇ ਵੀ ਇਹ ਵੀ ਬੰਦ ਹੋ ਜਾਵੇ ਜੀ, ਸਭ ਲਈ ਆਸਾਨ ਹੋ ਜਾਊਗਾ ਇਹ ਕੰਮ, ਔਖਾ ਨਹੀਂ ਹੋਊ।
ਕੀ ਕੀ ਕੁਝ ਸਮੱਸਿਆਵਾਂ ਆਉਂਦੀਆਂ?
ਸਮੱਸਿਆ ਸਰ ਦੇਖੋ, ਬੱਚਿਆਂ ਦੀ ਸਮੱਸਿਆ, ਬੱਚਾ ਕੋਈ ਗਿਰ ਜੇ ਅੱਗੇ ਲੱਭਣਾ ਨਹੀਂ ਕਿੱਥੇ ਜਾਊਗਾ ਜੀ, ਸਾਰਾ ਕਵਰ ਹੈ ਅੱਗੇ, ਠੀਕ ਹੈ ਨਾ ਜੀ। ਤੇ ਬਾਕੀ ਗੰਦਗੀ ਹੈ, ਸਮੈਲ ਆਉਂਦੀ ਹੈ, ਬਹੁਤ ਸਮੱਸਿਆ ਹੈ ਇਹ। ਇਹ ਬਸ ਇਹੀ ਸਭ ਤੋਂ ਵੱਡੀ ਸਮੱਸਿਆ ਜੀ। ਬਾਕੀ ਸਾਡੇ ਇਲੈਕਟ੍ਰੋਨਿਕ ਚੀਜ਼ਾਂ ਸਾਰੀਆਂ ਖਰਾਬ ਹੀ ਰਹਿੰਦੀਆਂ ਤਕਰੀਬਨ। ਫਰਿੱਜ ਸਾਲ 'ਚ 2-3 ਵਾਰ ਤਾਂ ਖਰਾਬ ਹੁੰਦਾ ਹੀ ਹੁੰਦਾ ਸਰ।
ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ ਅੱਗੇ?
ਸਰ, ਅਸੀਂ ਕਹਿੰਦੇ ਵੀ ਇੱਥੋਂ ਹੀ ਸਾਰਾ ਕਵਰ ਹੋਵੇ ਜੀ, ਇਹ 4-5 ਘਰ ਨੇ, ਸਿਰੇ ਦਾ ਕਵਰ ਹੋ ਜਾਵੇ ਜੀ।
ਉਹ ਪੁੱਲ ਤੋਂ ਲੈ ਕੇ 300 ਮੀਟਰ ਤੱਕ।
ਇੱਥੇ 4-5 ਘਰ ਨੇ, ਕਵਰ ਹੋ ਜਾਏ ਤਾਂ ਵਧੀਆ ਗੱਲ ਹੈ ਜੀ। ਹਾਂਜੀ।
ਆ ਜਾਓ।
ਕੋਈ ਰਾਜ ਕਲੋਨੀ।
ਕੀ ਨਾਮ ਹੈ ਜੀ?
ਪੱਪੂ ਨਾਮ ਆ ਜੀ ਮੇਰਾ, ਰਾਜ ਕਲੋਨੀ ਜੀ, ਮਕਾਨ ਨੰਬਰ 5 ਮੇਰਾ ਜੀ। ਸਾਡੇ ਤਾਂ ਘਰ ਮਕਾਨ ਕਈ ਵਾਰ ਗਿਰ ਚੁੱਕੇ ਨੇ, ਅਸੀਂ ਕਈ ਵਾਰ ਬਣਵਾ ਚੁੱਕੇ ਇਹਨਾਂ ਨੂੰ ਅਸੀਂ। ਤੇ ਬਾਕੀ ਹੋਰ ਬੱਚੇ ਵੀ, ਇਹਨਾਂ ਕੇ ਮੁੰਡਾ ਵੀ ਗਿਰ ਗਿਆ ਸੀ ਇੱਕ ਵਾਰੀ ਜੀ। ਬਾਕੀ ਜਿਹੜਾ ਕੋਈ ਵੀ ਡੰਗਰ ਬੱਛਾ ਉਰੇ ਆ ਕੇ ਛੱਡ ਜਾਂਦਾ ਅਗਲਾ, ਖਾਲੀ ਨਾਲਾ ਪਿਆ ਜੀ ਇਹ। ਬਾਕੀ ਤਾਂ ਬੰਦ ਹੋ ਗਏ ਸਾਰੇ, ਇਹ ਰਹਿ ਗਿਆ ਖੁੱਲ੍ਹਾ, ਉਰੀ ਛੱਡ ਜਾਂਦਾ ਜੀ, ਜੋ ਵੀ ਗੰਦ ਬਲਾ ਹੁੰਦਾ ਅਗਲਾ।
ਕੀ ਕੀ ਬਿਮਾਰੀਆਂ ਕਿਸ ਤਰ੍ਹਾਂ ਦੀਆਂ ਫੈਲਦੀਆਂ ਉਰੇ ਜਦੋਂ ਪਾਣੀ ਵੱਧਦਾ?
ਬਿਮਾਰੀਆਂ ਲੱਗੀ ਰਹੀਆਂ ਜੀ, ਤੁਹਾਡੇ ਸਾਹਮਣੇ ਬੱਚੇ ਬਿਮਾਰ ਹੋ ਰਹੇ ਉਰੇ।
ਇਹ
ਇੱਕ ਇੱਕ ਮਿੰਟ। ਕੀ ਨਾਮ ਹੈ ਜੀ, ਕਿੱਥੇ ਰਹਿੰਦੇ ਹੋ?
ਮੈਂ ਗੁਰਜੀਤ, ਮੇਰਾ ਨਾਲ ਹੀ ਘਰ ਹੈਗਾ। ਇਹ ਨਾ ਇੰਨਾ ਹੈ, ਕੰਧਾਂ ਸਾਰੀਆਂ ਟੇਢੀਆਂ ਹੋ ਗਈਆਂ।
ਇਹ ਏਰੀਆ ਕਿਹੜਾ ਔਰ ਕੀ ਸਮੱਸਿਆ ਹੈ?
ਇਹ ਰਾਜ ਕਲੋਨੀ ਪੈਂਦੀ।
ਰਾਜ ਕਲੋਨੀ, ਰਾਜ ਕਲੋਨੀ। ਤੇ ਇੰਨਾ ਇਹ ਔਖਾ ਹੋਇਆ ਪਿਆ ਨਾ, ਕੁੱਤੇ ਮਰ ਮਰ ਕੇ। ਇੱਕ ਮੈਂ ਪਿੱਛੇ ਜਿਹੇ ਇੱਕ ਬੱਚਾ ਜਿਹਾ ਵੀ ਰੁੜਦਾ ਆ ਰਿਹਾ ਸੀ ਤੇ ਉਹ ਨਾ ਕੁੱਤੇ ਨੇ ਬੱਚੇ ਨੂੰ ਮੂੰਹ 'ਚ ਪਾਇਆ ਹੋਇਆ ਸੀ ਤੇ ਅਸੀਂ ਸਾਰਾ ਦੇਖਿਆ ਵੀ ਇਹ ਬੱਚਾ ਕਿੱਥੋਂ ਆ ਰਿਹਾ ਹੈਗਾ, ਪਤਾ ਨਹੀਂ ਕਿੱਥੋਂ ਆ ਰਿਹਾ। ਇਹ ਇੰਨਾ ਔਖਾ ਹੋਇਆ ਪਿਆ ਨਾ, ਲੋਕਾਂ ਦੀਆਂ ਨਾ ਕੰਧਾਂ ਟੇਢੀਆਂ ਹੋ ਗਈਆਂ ਨੇ। ਇਹਨਾਂ ਨੇ ਵੀ ਦੂਜੀ ਵਾਰ ਮਕਾਨ ਪਾਇਆ ਹੈਗਾ। ਦੇਖੋ, ਮਕਾਨ ਪਾਣੇ ਬੜੇ ਔਖੇ ਨੇ। ਹੁਣ ਇਹਨਾਂ ਦਾ ਮਕਾਨ ਬਿਲਕੁਲ ਨਾਲ ਹੀ ਆ, ਬਿਲਕੁਲ ਉਹਨਾਂ ਦੇ ਮਕਾਨ ਦੇ ਨਾਲ ਸਾਡਾ ਹੈਗਾ ਮਕਾਨ। ਉਹ ਮਕਾਨ ਹੁਣ ਟੇਢਾ ਹੋ ਗਿਆ, ਉਹ ਥੱਲੇ ਚੂਹੇ ਕਰ ਕਰਕੇ ਨਾ ਸਾਰੇ ਮਕਾਨਾਂ ਦੇ ਵਿੱਚ ਖੁੱਡਾਂ ਆਈਆਂ ਹੋਈਆਂ ਨੇ। ਇਹਨਾਂ ਦੀ ਮੰਮੀ ਫਲੱਸ਼ 'ਚ ਬੈਠੇ ਤੇ ਉਦੋਂ ਪਤਾ ਲੱਗਿਆ ਜਦੋਂ ਨਾ ਥੱਲੇ ਫਲੱਸ਼ ਰੁੜ ਗਈ ਤੇ ਇਹਨਾਂ ਨੂੰ ਕੋਈ ਪਤਾ ਨਹੀਂ, ਤੇ ਮੰਮੀ ਇਹਨਾਂ ਦੇ ਰੁੜ ਚੱਲੇ ਸੀ, ਉਹਨਾਂ ਦੀ ਡੈਥ ਹੋਈ ਆ, ਉਹਨਾਂ ਨੂੰ 10-15 ਦਿਨ ਹੀ ਹੋਏ ਨੇ। ਇੰਨਾ ਇਹ ਨਾਲੇ ਨੇ ਤਿੰਨ ਤਿੰਨ ਘਰਾਂ ਦਾ ਨਾਲਾ ਹੈ ਜਿਹੜਾ, ਬਹੁਤ ਔਖਾ ਹੋਇਆ ਪਿਆ ਸਾਨੂੰ। ਡੰਗਰ ਰੁੜ ਕੇ ਆ ਜਾਂਦੇ ਨੇ, ਬਹੁਤ ਮੁਸ਼ਕਲ ਹੋਇਆ ਪਿਆ, ਕੋਈ ਬੱਚੇ ਡਿੱਗਣਗੇ ਨੇ।
ਕੀ ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਸਾਡੇ ਤਾਂ ਇਹ ਪ੍ਰਸ਼ਾਸਨ ਦੀ ਮੰਗ ਆ ਵੀ ਜਿੰਨਾ ਕੋਈ ਨਾਲਾ ਸਾਰਾ ਛੱਤਿਆ ਜਾਵੇ, ਵੀ ਸਾਨੂੰ ਦਿੱਕਤ ਨਾ ਹੋਵੇ। ਸਾਰਿਆਂ ਦੇ ਬੱਚੇ ਛੋਟੇ ਛੋਟੇ ਹੈਗੇ ਨੇ, ਕੋਈ ਹੁਣ ਸਾਰਾ 24 ਘੰਟੇ ਤਾਂ ਮਾਵਾਂ ਕੋਲ ਬੈਠੀਆਂ ਨਹੀਂ ਰਹਿੰਦੀਆਂ, ਬੱਚੇ ਸਾਈਕਲ ਲੈ ਕੇ ਥੱਲੇ ਡਿੱਗ ਜਾਂਦੇ ਨੇ ਤੇ ਫਿਰ ਮਾਵਾਂ ਦੇਖਦੀਆਂ ਨੇ, ਤੁਹਾਡੇ ਘਰ ਤਾਂ ਨਹੀਂ ਆਂਟੀ, ਸਾਡੇ ਘਰ? ਮਹਾਂ ਨਹੀਂ, ਸਾਡੇ ਘਰ ਤਾਂ ਹੈ ਨਹੀਂ ਬੱਚਾ। ਉਹਦੀ ਪਤਾ ਲੱਗਦਾ ਜਦੋਂ ਬੱਚਾ ਅੱਗੇ ਪਹੁੰਚ ਜਾਂਦਾ ਤਾਂ ਬੱਚੇ ਦੀ ਤਾਂ ਵੱਡਾ ਇੱਥੇ ਹੋਈ ਮਿਲਦੀ ਹੈ ਸਾਨੂੰ।
ਜਦੋਂ ਇਹ ਨਾਲਾ ਕਵਰ ਕਰ ਰਹੇ ਸੀਗੇ, ਇਹੋ ਜਿਹਾ ਕੀ ਕਾਰਨ ਜਿਹੜਾ ਉਹਨੇ ਨਾਲਾ ਕਵਰ ਨਹੀਂ ਕੀਤਾ ਹੈਗਾ ਜਦੋਂ ਨਾਲਾ?
ਹਾਂ ਹਾਂ ਹਾਂਜੀ, ਇਹ ਉਦੋਂ ਜਦੋਂ ਇਹ ਪਤਾ ਨਹੀਂ ਕੀ ਗੱਲ ਹੈ, ਇੱਥੋਂ ਤੱਕ ਹੀ ਹੋਇਆ, ਇੱਥੇ ਹੀ ਰੋਕ ਰੋਕਤਾ ਵੀ ਤੁਸੀਂ ਇਹ ਵੀ ਕਰ ਦਿਓ, ਕਰਾਂਗੇ ਕਰਾਂਗੇ, ਮੁੜ ਕੇ ਕੀਤਾ ਹੀ ਨਹੀਂ ਹੈਗਾ ਕਿਸੇ ਨੇ।
ਬਈ ਇੱਥੇ ਲਿਆ ਕੇ ਰੋਕਤਾ ਸੀਗਾ, ਅੱਗੇ ਕੀਤਾ ਨਹੀਂ ਹੈ ਜੀ। ਹਾਂਜੀ।
ਚਾਰ ਘਰ ਛੱਡ ਗਏ।
ਚਾਰ ਘਰ ਛੱਡ ਗਏ,
ਨਾਲ
ਚਾਰ ਘਰ ਛੱਡ ਗਏ
ਚਾਰੇ ਘਰਾਂ ਦਾ ਇੰਨਾ ਔਖਾ ਹੋਇਆ ਪਿਆ ਨਾ, ਥੱਲਿਓਂ ਚੂਹੇ ਖੱਡਾਂ ਕਰ ਕਰਕੇ,
ਉਰਾ ਕਰਨਾ ਸੀ, ਆਪਾਂ ਉਧਰੋਂ ਗਿਆ ਸ਼ੁਰੂ ਤੇ ਆ ਕੇ ਰੋਕਤਾ ਉਰੇ।
ਸਾਡੇ
ਮੈਂ ਕਹਿੰਦੀ ਲੋਕਾਂ ਦੀਆਂ ਨੀਹਾਂ ਥੱਲੇ ਦੱਬੀਆਂ ਗਈਆਂ ਹੈਗੀਆਂ ਨੇ।
ਸਾਡੇ ਤਾਂ ਸਾਹਮਣੇ ਹੋਣੀ ਅਸੀਂ ਮੁਰੰਮਤ ਕਰਾਈ ਹੈ ਫਿਰ।
ਕਰੋ ਹੁਣ ਇਹ ਤਿੰਨ ਚਾਰ ਘਰਾਂ ਦਾ ਤਾਂ ਕਰੋ।
ਚਾਰ ਘਰਾਂ ਦਾ।
ਹਾਂ।